ਗਾਇਸ, ਹੁਣ ਅਸੀਂ ਆ ਗਏ ਹਿਪਰਕੂਪ। ਨੂਰ ਨੇ ਪਤਾ ਨਹੀਂ ਹੁਣ ਕਿਆ ਲੈਣਾ, ਕਿਆ ਲੈਣਾ ਨੂਰ?
ਆ ਛੋਟੇ ਹੁੰਦੇ ਦੇਖਦੀ ਸੀ।
ਹੈਂ?
ਆ ਛੋਟੇ ਹੁੰਦੇ ਦੇਖਦੀ ਸੀ ਮੈਂ।
ਚੱਲ ਲੈ ਲੈ ਜੋ ਲੈ ਲੈ ਜੋ ਲੈਣਾ ਹੁਣ, ਜਿਹੜੀ ਚੀਜ਼ ਲੈ ਲੈਣੀ ਹੈ ਇੱਕ, ਪਰ ਖਾਣ ਦੀ ਵਧੀਆ ਲਈ, ਐ ਨਾ ਲਈ ਕੋਈ। ਆ ਹੈਗੇ ਸਾਰੇ ਪਾਸਤੇ। ਪਾਸਤੇ ਦਾ ਰੇਟ ਦੇਖੋ, ਇੱਕ ਰੁਪਏ ਚਾਲੀ ਸੈਂਟ, ਇੱਕ ਰੁਪਏ ਉਨੱਤੀ ਸੈਂਟ, ਸੱਠ ਸੈਂਟ। ਇਹ ਸਾਰੇ ਇਸ ਲਾਈਨ ਵਿੱਚ ਪਾਸਤੇ ਹੀ ਪਾਸਤੇ ਹੈ। ਇਹ ਵਧੀਆ ਕੁਆਲਿਟੀ ਦੇ ਇਹ ਸਾਰੀਆਂ ਮੈਗੀਆਂ ਤਿਆਰ ਹੈ, ਇਹਦੇ ਵਿੱਚ ਬਸ ਪਾਣੀ ਪਾ ਕੇ। ਇਹ ਤਾਂ ਇੰਡੀਆ ਵੀ ਮਿਲਦੇ ਆ ਸਾਰਾ ਸਮਾਨ। ਇੱਧਰ ਵੀ ਪਾਸਤੇ ਹੀ ਆ ਸਾਰੇ। ਆਹ ਸੂਸੀ ਸਾਰੀਆਂ, ਜਿਹੜਾ ਮਰਜ਼ੀ ਲੈ ਲਓ, ਇੱਕ ਬਸ ਇਹਦੇ ਵਾਸਤੇ ਲੈ ਲਓ।
ਆ ਚੱਕ ਲੈ। ਮਸਤ ਆ ਲੈਣਾ। ਹਾਂ।
ਆ ਲੈ ਕੇ
ਇੱਧਰ ਮੋਮੋਸ ਵੀ ਪਏ ਆ।
ਨਾ ਨਾ।
ਮੋਮੋਸ ਤਾਂ ਪਰ ਰਹਿਣ ਦੋ।
ਆਹ ਆ ਦੇਖ ਓ ਇਹਦਾ ਮੇਰੇ ਸਾਥ
ਮੋਮੋਸ ਟੀਵੀ 'ਚ ਬਹੁਤ ਐਡ ਆ ਰਹੀ ਹੈ ਮੋਮਸਾਂ ਦੀ।
ਆ ਲੈ ਕੇ ਆ ਸਾਰਾ ਆ ਸਾਡੇ ਕਿੰਨੇ ਪਾਸ ਦੋ
ਨੂਰ, ਚੱਲ ਚਲੀਏ। ਮੈਂ ਵੀ ਨਿਕਲ ਜਾਣੇ ਆ।
ਬਾਜੂ ਕਿਤੇ।
ਵਿੱਚ ਹੀ ਨਾ ਫਸ ਜੀ, ਤੇਰੇ ਵਾਸਤੇ ਨਹੀਂ ਹੈਗਾ ਇਹ। ਹਾਂ, ਉਰੇ ਕਦੀ ਪੁਲਿਸ ਵਾਲਿਆਂ ਨੂੰ ਬੁਲਾਉਣਾ ਪਵੇ, ਨੂਰ ਨੂੰ ਕੱਢ ਦੋ। ਕੀਤੀ ਹੋਈ ਹੈ। ਚਲੋ ਚਲੀਏ ਹੁਣ ਬਾਹਰ ਨੂੰ। ਸ਼ਾਪਿੰਗ ਆਪਾਂ ਬਹੁਤ ਕਰ ਲਈ ਅੱਜ। ਚਲੋ ਓਕੇ, ਚੱਲ ਹੁਣ ਪੀਂਦੇ ਆ ਕੌਫੀ।
ਉਹ ਪਿਆ ਤਾਂ ਹੈ ਉੱਥੇ। ਠੀਕ ਹੈ। ਤੇਰਾ ਬਾਪ ਉਹੀ ਹੈ।
ਕੌਫੀ ਪੀਂਦੇ ਆ ਹੁਣ ਬਸ।
ਬਾਬੇ ਨੇ।
ਆਹ, ਫੇਰ ਚੱਲੀਏ ਆਪਾਂ ਲੇਚੇ ਨੂੰ।
ਇਹ
ਫਿਰ ਲੇਚੇ ਘੁੰਮਦੇ ਆ ਮਾੜਾ ਮੋਟਾ।
ਘੁੰਮਣ ਪਿਆ ਮੰਮੀ ਘਰ।
ਆਹੋ, ਹੁਣੀ ਖਾ ਲੈ। ਨੂਰ, ਆ ਦੇਖ ਕਿੰਨੀ ਸੋਹਣੀ ਸੋਹਣੀ ਲਾਈਟਾਂ ਦੇਖੀ, ਕਿੰਨੇ ਪਿਆਰੇ ਹੈ ਨਾ। ਕਿੰਨੇ ਦਾ?
ਸਾਲ ਵਾਲਾ।
ਸੱਠ ਸੱਠ ਯੂਰੋ ਦਾ ਹੈ।
ਕਿਹੜਾ?
ਆ ਜਿਹੜਾ ਫੁੱਲ ਜਿਹਾ ਹੂੰ ਆ।
ਹਾਂ, ਉਹ ਵੀ ਦੇਖ ਰਹੀ ਸੀ ਮੈਂ ਵੀ ਸੋਚਿਆ ਤੁਸੀਂ ਆ ਕਹਿ ਰਹੇ ਹੋ।
ਇਹ ਆਪਾਂ ਉੱਥੋਂ ਲੈ ਕੇ ਆਏ ਸੀ।
ਅਹ ਹਾਂਜੀ ਹਾਂਜੀ, ਲੇਗਾਮੀ।
ਹੈਂ? ਹਾਂ, ਆਹੋ,
ਲੇਗਾਮੀ।
ਛੱਤ ਜੇ ਨਾ ਲਾਈ ਜਾ।
ਤੀਹ ਯੂਰੋ ਦਾ। ਪੂਰੇ ਚਾਲੀ ਚਾਲੀ ਯੂਰੋ ਦੇ ਹੈ।
ਆਹ ਪਾਪਾ, ਆਹ ਲੈਣਾ ਤੂੰ।
ਹੈ ਤਾਂ ਇਹ ਕਹਿੰਦੇ ਰੱਖਣਾ ਚਾਹੀਦਾ ਸਾਲੇ ਸਾਲੇ ਵਾਲੀ ਲਾਈਟ।
ਆਹ ਵੀ ਟਾਈਮ ਪੀਸ ਵੀ ਠੀਕ ਹੈ ਵਾਲੇ। ਚਲੋ।
What the ਸ਼ਿੰਗਲਿੰਗ ਮਲਿੰਗ ਮਲਿੰਗ।
ਨੂਰ, ਕਿੰਨੀ ਸ਼ਾਪਿੰਗ ਕਰੀ?
ਤੁਸੀਂ ਜ਼ਿਆਦਾ ਕੀਤੀ ਹੈ, ਮੈਂ ਥੋੜੀ ਕੀਤੀ ਹੈ।
ਫਿਰ ਤੈਨੂੰ ਪਸੰਦ ਹੀ ਨਹੀਂ ਆਇਆ ਕੁਛ, ਮੈਂ ਕਿਆ ਕਰਾਂ?
ਕਿਉਂਕਿ ਮੈਂ ਮੋਟਾ ਬੱਚਾ, ਮੇਰੇ ਕੁਛ ਪਸੰਦ ਆਂਦਾ ਹੀ ਨਹੀਂ ਹੈਗਾ ਕੁਛ।
ਪਸੰਦ ਨਹੀਂ ਆਉਂਦਾ ਇਹਨੂੰ, ਖਾਣ ਚ ਖਾਣ ਵਾਲੀ ਚੀਜ਼ਾਂ ਪਸੰਦ ਜ਼ਿਆਦਾ ਆਉਂਦੀਆਂ, ਖਾਣ ਵਾਲੀ ਚੀਜ਼ਾਂ। ਨੂਰ, ਹੁਣ ਆਈਸਕ੍ਰੀਮ ਖਾ ਕੇ ਪਰੇ ਕਰ ਬਸ। ਆਈਸਕ੍ਰੀਮ ਕੋਨ ਵਾਲੀ ਲੈ ਲੈ। ਨੂਰ, ਦੱਸ ਦੇ ਫਟਾਫਟ ਕਿਹੜੀ ਲੈਣੀ ਹੈ? ਕਿਹੜੇ ਕਿਹੜੀ ਪਸੰਦ ਕਰੀਏ?
Cioccolato classico, fior di latte.
Fiori di latte, cioccolato।
Che cos'è questa? ਲੈਣਾ ਮੈਂ।
ਪਾਣੀ ਆਪਾਂ ਉੱਥੇ ਕੌਫੀ ਪੀਵਾਂਗੇ, ਉਹ ਉੱਥੇ ਪੀ ਲਾਂਗੇ। ਉਰੇ ਇਹਨਾਂ ਕੋਲ ਕੋਈ ਹੈ ਪਾਣੀ? ਆ ਰਹੀ ਆ ਰਹੀ। ਤੇਰੇ ਪਾਪਾ ਕਹਿੰਦੇ ਆ ਜਾ ਪੀਣ ਵਾਸਤੇ ਹੈ ਉਸੀ ਜਗ੍ਹਾ ਤੇ। ਕਿੰਨੇ ਘੰਟੇ ਹੋ ਗਏ ਸਵੇਰ ਦੇ ਨਿਕਲੇ ਆਏ ਆ, ਦੇਖ ਲੈ। ਆ ਬਾਂਦਰ ਜਾ ਫੇਰ ਆ ਗਿਆ। ਨਾਲ ਕੌਣ ਖੜਿਆ?
ਬਹੁਤ ਬੰਦ।
ਮੌਸਮ ਦੇਖੀ ਖਰਾਬ ਹੋਇਆ, ਮੀਂਹ ਪਿਆ। ਕੱਲ ਵਧੀਆ ਸੀ ਮੌਸਮ, ਹਵਾ ਚੱਲ ਰਹੀ ਅੱਜ ਤਾਂ।